ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਐਂਡ welcome back. ਤੇ ਅੱਜ ਫੇਰ ਤੋਂ ਸਾਡੇ ਨਾਲ ਆਪਣਾ ਕੀਮਤੀ ਸਮਾਂ ਦਿੰਦੇ ਹੋਏ ਡਾਕਟਰ ਜਗਤਜੀਤ ਸਿੰਘ ਵਿਰਕ ਜੀ ਫਗਵਾੜਾ ਤੋਂ ਸਾਡੇ ਨਾਲ ਰੂਬਰੂ ਹੋਏ ਆ ਦਾ ਹਰਬਲ ਐਪ ਤੇ। ਬਹੁਤ ਸਾਰੀ ਅਸੀਂ ਕੋਸ਼ਿਸ਼ ਕਰੀਦੀ ਆ ਕਿ ਕਾਫੀ ਇਨਫੋਰਮੇਸ਼ਨ ਕਲੈਕਟ ਕਰਕੇ ਤੁਹਾਡੇ ਤੱਕ ਅਸੀਂ ਪਹੁੰਚ ਸਕੀਏ ਔਰ ਡਾਕਟਰ ਸਾਹਿਬ ਵੀ ਆਪਣਾ ਬਹੁਤ ਕੀਮਤੀ ਸਮਾਂ ਸਾਨੂੰ ਦਿੰਦੇ ਆ। ਵੈਬੀਨਾਰਸ ਦੇ ਵਿੱਚ ਵੀ ਜਿਹੜੇ ਰੈਗੂਲਰ ਹਰ ਵੀਕਐਂਡ 'ਤੇ ਜਾਂ ਇੱਕ ਵੀਕਐਂਡ ਸਕਿਪ ਕਰਕੇ ਲੱਗਦੇ ਹੈਗੇ, ਉੱਥੇ ਸਾਰੀ ਲਿੰਕਸ ਔਰ ਟਾਈਮਿੰਗ ਸਾਨੂੰ ਮਿਲ ਜਾਂਦੀਆਂ ਆ। ਅਤੇ ਕੋਸ਼ਿਸ਼ ਰਹਿੰਦੀ ਆ ਕਿ as a not only doctor, as a dietitian, as your nutritionist, ਅਸੀਂ ਕੋਸ਼ਿਸ਼ ਕਰੀਦੀ ਆ ਕਿ ਤੁਸੀਂ ਆਪਣੀ ਬਾਡੀ ਬਾਰੇ ਇਨਫੋਰਮੇਸ਼ਨ ਜਾਣ ਸਕੋ, ਕਿਉਂਕਿ ਇਕੱਲੀ ਦਵਾਈਆਂ ਨਾਲ ਜਾਂ ਇਕੱਲਾ ਸਿਰ ਦੁੱਖ ਗਿਆ ਜਾਂ ਬਾਹਾਂ ਦੁੱਖ ਗਈਆਂ, it is not a permanent solution. ਇਹ ਟੈਂਪਰੇਰੀ ਸੋਲਿਊਸ਼ਨਸ ਹੈਗੇ ਆ, ਦਵਾਈਆਂ ਆਪਾਂ ਖਾਂਦੇ ਹਾਂ। ਪਰਮਾਨੈਂਟ ਸੋਲਿਊਸ਼ਨ ਕਿਵੇਂ ਕਰ ਸਕਦੇ ਹਾਂ, ਕਿਵੇਂ ਪ੍ਰੋਬਲਮਸ ਨੂੰ ਜੜ੍ਹ ਤੋਂ ਖਤਮ ਕਰ ਸਕਦੇ ਹਾਂ, ਇਹਨਾਂ 'ਤੇ ਆਪਾਂ regular different type of topics ਵੀ ਰੱਖਦੇ ਹਾਂ ਔਰ ਹੋਪ ਤੁਸੀਂ ਜੁੜਦੇ ਵੀ ਆ, ਰਿਕਾਰਡਿੰਗਸ ਜਿਹੜੀਆਂ YouTube channel 'ਤੇ ਤੁਹਾਨੂੰ ਮਿਲਦੀਆਂ ਵੀ ਆ, ਸੁਣਦੇ ਵੀ ਆ। ਅਤੇ ਅੱਜ ਆਪਾਂ ਫਿਰ ਤੋਂ ਇੱਕ ਬਹੁਤ ਹੀ ਬੇਸਿਕ ਔਰ ਸਿੰਪਲ ਕੁਛ ਕੁਐਸਚਨਸ ਲੈ ਕੇ ਹਾਜ਼ਰ ਹਾਂ ਡਾਕਟਰ ਸਾਹਿਬ ਦੇ ਨਾਲ, ਤਾਂ ਕਿ ਸਾਨੂੰ ਬੜੇ ਹੀ ਸਿੰਪਲ ਭਾਸ਼ਾ ਦੇ ਵਿੱਚ ਉਹਦੇ ਜਿਹੜੇ ਆਨਸਰ ਆ ਮਿਲ ਸਕਣ ਅਤੇ ਤੁਹਾਡੇ ਤੱਕ ਅਸੀਂ ਇਸ ਰਿਕਾਰਡਿੰਗ ਨੂੰ ਪਹੁੰਚਾ ਸਕੀਏ। ਅਤੇ ਸਭ ਤੋਂ ਪਹਿਲਾਂ ਅਸੀਂ ਸਵਾਗਤ ਕਰਦੇ ਹਾਂ ਡਾਕਟਰ ਵਿਰਕ ਜੀ ਦਾ। Welcome sir.
ਸ਼ੁਕਰੀਆ ਜੀ, ਸ਼ੁਕਰੀਆ, thank you.
ਜੀ। ਅਤੇ ਡਾਕਟਰ ਸਾਹਿਬ, ਜਿਹੜਾ ਅੱਜ ਕੱਲ੍ਹ ਬੜਾ ਬੇਸਿਕ ਹੈਗਾ, ਐਕਚੁਅਲੀ ਸਾਰੀ ਪ੍ਰੋਬਲਮਸ ਦੀ ਜੜ੍ਹ ਹੀ ਐਸੀਡਿਟੀ ਕਿਹਾ ਜਾਂਦਾ। ਬਾਰ ਬਾਰ ਅਸੀਂ ਇੱਥੇ ਕਈ ਵਾਰ ਕੁਐਸਚਨ ਵੀ ਕਰ ਚੁੱਕੇ, ਤੁਸੀਂ ਆਨਸਰਸ ਵੀ ਦਿੰਦੇ ਹੈਗੇ ਔਰ ਦੇ ਵੀ ਚੁੱਕੇ ਹਾਂ, ਲੇਕਿਨ ਅੱਜ ਆਪਾਂ ਬੜੇ ਹੀ ਸਿੰਪਲ ਭਾਸ਼ਾ ਵਿੱਚ ਅਗਰ ਐਸੀਡਿਟੀ ਨੂੰ ਸਮਝਣਾ ਚਾਹੀਏ ਕਿ ਇਹ ਕੀ ਹੈਗਾ ਅਤੇ ਕਿਉਂ ਹੁੰਦੀ ਆ ਅਤੇ what are their treatments, different type of ਜਿਹੜੀਆਂ ਐਸੀਡਿਟੀਜ਼ ਆ। ਕਿਸੇ ਨੂੰ ਚੈਸਟ ਦੇ ਹੇਠਾਂ ਪ੍ਰੋਬਲਮ ਹੈ, ਕਿਸੇ ਨੂੰ ਪਿੱਠ 'ਚ ਦਰਦ ਹੋ ਰਹੀ ਹੈ ਐਸੀਡਿਟੀ ਦੀ ਵਜ੍ਹਾ, ਕਿਸੇ ਨੂੰ ਪੇਟ 'ਚ ਦਰਦ ਹੈ, ਕਿਸੇ ਸਿਰ ਨੂੰ ਚੜ੍ਹੀ ਜਾ ਰਹੀ ਹੈ, ਅਤੇ ਕੀ ਐਸੀਡਿਟੀਜ਼ ਹੈਗੀਆਂ ਇਹ ਔਰ ਇਹਨਾਂ ਦਾ ਕੀ ਟਰੀਟਮੈਂਟ ਆ, ਤੁਸੀਂ ਥੋੜ੍ਹਾ ਜਿਹਾ ਇਸ ਬਾਰੇ ਜ਼ਰੂਰ ਦੱਸੋ।
ਸ਼ੁਕਰੀਆ ਚੇਤਨਾ ਜੀ, ਇਹ ਬਹੁਤ ਹੀ ਇੰਪੋਰਟੈਂਟ ਸਵਾਲ ਹੈ ਸਾਡੀ ਸਿਹਤ ਲਈ ਔਰ ਸਾਇੰਸਦਾਨਾਂ ਨੇ ਇਹ ਮੰਨ ਲਿਆ ਆ ਕਿ ਸਾਡੀ ਬਿਮਾਰੀ ਦਾ ਕਾਰਨ ਸਿਰਫ ਤੇ ਸਿਰਫ ਇੱਕ ਸਾਡੀ ਬਾਡੀ ਦਾ ਤੇਜ਼ਾਬੀ ਮਾਦਾ ਹੈਗਾ ਆ। ਨਾਰਮਲੀ ਸਾਡੀ ਬਾਡੀ ਐਲਕਲਾਈਨ ਹੈ, ਖਾਰੀ ਹੈ, ਪਰ ਕਿ ਜਦੋਂ ਇਹਦਾ ਮਾਦਾ ਜਿਹੜਾ ਹੈ ਉਹ ਤੇਜ਼ਾਬੀ ਹੋ ਜਾਂਦਾ ਆ ਤੇ ਉਹਦੇ ਨਾਲ ਸਾਨੂੰ ਬਿਮਾਰੀ ਸ਼ੁਰੂ ਹੋ ਜਾਂਦੀ ਹੈ। ਇਹਦੇ ਨਾਲ ਹੀ ਸਾਡੀ ਜਿਹੜੀ ਇਲੈਕਟ੍ਰੀਕਲ ਐਕਟੀਵਿਟੀ ਆ, ਸਾਡੇ ਬਾਡੀ ਦੇ ਵਿੱਚ ਜਿਹੜੀ ਬਿਜਲੀ ਤੰਤਰ ਹੈਗਾ ਆ, ਉਹ ਵੀ ਪ੍ਰਭਾਵਿਤ ਹੁੰਦਾ ਆ ਔਰ ਉਹਦੇ ਨਾਲ ਸਾਡੀ ਜਿੰਨੀਆਂ ਵੀ ਬਿਮਾਰੀਆਂ ਹੈਗੀਆਂ ਆ ਉਹ ਵੀ ਸ਼ੁਰੂ ਹੋ ਜਾਂਦੀਆਂ ਆ। ਇਸ ਨੂੰ ਸਮਝਣ ਦੇ ਲਈ ਤੁਹਾਨੂੰ ਮੈਂ ਐਗਜ਼ਾਮਪਲ ਦਿੰਦਾ ਆ ਕਿ ਇੱਕ ਪਾਸੇ ਪਾਣੀ ਹੈ, ਪਾਣੀ ਨਿਊਟਰਲ ਹੈ, ਉਹ ਨਾ ਐਸਿਡਿਕ ਹੈ ਨਾ ਉਹ ਖਾਰਾ ਐਲਕਲਾਈਨ ਹੈ। ਉਹਦੀ ਪੀਐਚ ਜਿਹੜੀ ਹੈਗੀ ਆ, ਉਹ ਪੀਐਚ ਦਾ ਮਤਲਬ ਹੈ ਕਿ ਜਿਹੜਾ ਸਾਡੇ ਐਸਿਡਿਟੀ ਨੂੰ ਤੇ ਸਾਡੇ ਖਾਰਾਪਨ ਨੂੰ ਮੈਜ਼ਰ ਕਰਨ ਵਾਲਾ ਪੈਮਾਨਾ ਹੈ, ਉਹ ਹੈ ਪੀਐਚ। ਪਾਣੀ ਦੀ ਪੀਐਚ 7 ਹੈ ਔਰ ਜਿਹੜੇ ਪ੍ਰੋਡਕਟਸ ਐਸਿਡਿਕ ਹੈ ਉਹ 7 ਤੋਂ ਥੱਲੇ ਹੈਗੇ ਆ, ਜਿਸ ਤਰ੍ਹਾਂ ਕਿ 6, 5, 4, 3, 2, 1। ਔਰ ਜਿਹੜੇ ਖਾਰੇ ਹੈ ਉਹ 8, 9, 10, 11, 12, 13, 14 ਤੱਕ ਹੈਗੇ ਆ। ਸੋ ਇਹ ਉਹਨਾਂ ਦੀ ਮਤਲਬ ਕੰਸੈਂਟ੍ਰੇਸ਼ਨ ਤੇ ਡਿਪੈਂਡ ਕਰਦਾ ਆ ਕਿ ਜਿਹੜੀ ਇਹ ਖਾਰਾਪਨ ਕਿੰਨਾ ਹੈਗਾ ਆ ਔਰ ਐਸਿਡਿਕ ਕਿੰਨਾ ਹੈਗਾ ਆ। ਜੇ ਅਸੀਂ ਐਗਜ਼ਾਮਪਲ ਲਈਏ ਆਪਣੇ ਸਟਮਕ ਐਸਿਡ ਦੀ, ਮਤਲਬ ਜਿਹੜਾ ਸਾਡਾ ਸਟਮਕ ਮਿਹਦੇ ਦੇ ਵਿੱਚ ਤੇਜ਼ਾਬ ਬਣਦਾ ਹੈ, ਉਹਦੀ ਪੀਐਚ ਜਿਹੜੀ ਹੈ ਤਕਰੀਬਨ 1 ਜਾਂ 2 ਹੁੰਦੀ ਹੈਗੀ ਆ। 1 ਜਾਂ 2 ਪੀਐਚ ਉਹਦੇ ਬਰਾਬਰ ਮੈਂ ਤੁਹਾਨੂੰ ਦੱਸਣਾ ਚਾਹਨਾ ਹੈ ਜਿੱਦਾਂ ਬੈਟਰੀ ਵਾਲਾ ਤੇਜ਼ਾਬ ਹੁੰਦਾ ਹੈਗਾ ਆ। ਔਰ ਉਹ ਤੇਜ਼ਾਬ ਜਿਹੜਾ ਹੈ ਉਹ ਨਾਰਮਲੀ ਜੇ ਉਹਦੇ ਵਿੱਚ ਉਂਗਲੀ ਪਾਓ ਤੇ ਤੁਹਾਡੀ ਉਂਗਲੀ ਜਲ ਜਾਏਗੀ, ਪਰ ਸਾਡਾ ਜਿਹੜਾ ਸਟਮਕ ਹੈਗਾ ਆ ਉਹ ਓਨਾ ਵੀ ਤੇਜ਼ਾਬ ਜਿਹੜਾ ਆ ਉਹਨੂੰ ਮਤਲਬ ਟੋਲਰੇਟ ਕਰ ਲੈਂਦਾ ਆ, ਕਿਉਂਕਿ ਉਹਦੇ ਅੰਦਰ ਇੱਕ ਮਿਊਸਿਨ ਦੀ ਲੇਅਰ ਲੱਗੀ ਹੋਈ ਹੈ ਸਾਡੇ ਸਟਮਕ ਦੇ ਅੰਦਰ, ਜਿਹੜੀ ਕਿ ਉਹਨੂੰ ਪ੍ਰੋਟੈਕਟ ਕਰਦੀ ਆ ਸਾਡੇ ਸਟਮਕ ਦੀ ਲਾਈਨਿੰਗ ਨੂੰ, ਤਾਂ ਕਿ ਉਹ ਜਿਹੜਾ ਐਸਿਡ ਹੈ ਉਹ ਉਹਦੇ ਉੱਤੇ ਅਸਰ ਨਹੀਂ ਕਰਦਾ। ਸੋ ਇਸ ਤਰੀਕੇ ਦੇ ਨਾਲ ਇਹ ਐਸਿਡ ਜਿਹੜਾ ਹੈ ਇਹ ਸਟਮਕ ਦੇ ਵਿੱਚ ਹੈ। ਜਿਹੜਾ ਐਸਿਡ ਫਿਰ ਨੀਚੇ ਆ ਜਾਂਦਾ ਆ, ਫਿਰ ਐਲਕਲਾਈਨ ਹੋ ਜਾਂਦਾ, ਕਿਉਂਕਿ ਪੈਂਕਰੀਆਸ ਦੇ ਵਿੱਚੋਂ ਜਿੰਨੇ ਵੀ ਰਸ ਨਿਕਲਦੇ ਆ ਉਹ ਖਾਰੇ ਹੁੰਦੇ ਆ, ਉਹ ਉਹਨੂੰ ਨਿਊਟਰਲਾਈਜ਼ ਕਰ ਦਿੰਦੇ ਆ। ਥੱਲੇ ਆ ਕੇ ਫਿਰ ਬੈਕਟੀਰੀਆ ਜਦੋਂ ਹੁੰਦੇ ਆ ਫਿਰ ਥੋੜਾ ਐਸਿਡਿਕ ਬਣ ਜਾਂਦਾ। ਇਸ ਤਰੀਕੇ ਦੇ ਨਾਲ ਸਾਡੀ ਬਾਡੀ ਦੇ ਵਿੱਚ ਐਸਿਡ ਦੀ ਮਾਤਰਾ ਵੀ ਹੋ ਜਾਂਦੀ ਆ, ਕਿਤੇ ਕਿਸੇ ਪਾਰਟ ਦੇ ਵਿੱਚ ਐਸਿਡ ਹੋ ਜਾਂਦਾ, ਕਿਸੇ ਪਾਰਟ ਦੇ ਵਿੱਚ ਖਾਰਾਪਨ ਹੋ ਜਾਂਦਾ। ਇਸ ਤਰ੍ਹਾਂ ਸਾਡੀ ਬਾਡੀ ਦਾ ਜਿਹੜਾ ਮਤਲਬ ਮੈਟਾਬੋਲਿਜ਼ਮ ਹੈ ਉਹ ਚੱਲਦਾ ਹੈਗਾ ਆ। ਔਰ ਇਹੀ ਮੈਟਾਬੋਲਿਜ਼ਮ ਜਿਹੜਾ ਹੈ ਇਹ ਸਾਨੂੰ ਤਾਕਤ ਦਿੰਦਾ ਆ, ਸਾਨੂੰ ਐਨਰਜੀ ਦਿੰਦਾ ਆ ਔਰ ਸਾਡੀ ਜਿਹੜੀ ਇਲੈਕਟ੍ਰੀਕਲ ਐਕਟੀਵਿਟੀ ਹੈਗੀ ਆ ਬਾਡੀ ਦੀ ਉਹ ਚਲਾਉਂਦਾ ਹੈਗਾ ਆ। ਇਹ ਮਤਲਬ ਨਟਸ਼ੈਲ ਦੇ ਵਿੱਚ ਇਹ ਐਲਕਲਾਈਨਿਟੀ ਔਰ ਐਸਿਡਿਟੀ ਦਾ ਇਹ ਮਤਲਬ ਹੈਗਾ।
ਜੀ, ਤੇ ਡਾਕਟਰ ਸਾਹਿਬ, ਜਿਵੇਂ ਅੱਜ ਕੱਲ੍ਹ ਹੁਣ ਇੱਕ ਬੜੀ ਕਾਮਨ ਪ੍ਰੋਬਲਮ ਉੱਠੀ ਹੈ ਕਿ ਇੱਕ ਵਾਰ ਜਿਵੇਂ ਅਗਰ ਆਪਾਂ ਬਿਲਕੁਲ ਇਹ ਤੋਂ ਥੋੜ੍ਹਾ ਚੇਂਜ ਕਰਦੇ ਹਾਂ ਟੋਪਿਕ, ਥਾਇਰਾਇਡ ਦੀ ਪ੍ਰੋਬਲਮ ਹੈ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਹਾਈਪੋਥਾਇਰਾਇਡਿਜ਼ਮ ਅਤੇ ਇੱਕ ਹਾਈਪਰ, ਇਹ ਦੋ ਹੀ ਹੁੰਦੇ ਹੈਗੇ ਆ। ਅਤੇ ਜਿਹਨੂੰ ਸਰਲ ਭਾਸ਼ਾ 'ਚ ਇਹ ਕਿਹਾ ਜਾਂਦਾ ਹੈ ਕਿ ਕਿਸੇ ਦਾ ਭਾਰ ਘੱਟ ਗਿਆ ਅਤੇ ਤਾਂ ਥਾਇਰਾਇਡ ਆ, ਜੇ ਵਧੀ ਜਾ ਰਿਹਾ ਆ, ਫੁਲਾਵਟ ਆ ਰਹੀ ਹੈ ਤਾਂ ਥਾਇਰਾਇਡ ਆ।
ਤੇ ਕੀ ਇਹਦੇ ਹੋਰ ਵੀ ਕੋਈ ਕਿਸਮਾਂ ਹੈਗੀਆਂ ਆ ਜਾਂ ਫਿਰ ਥਾਇਰਾਇਡ ਨੂੰ ਇਹਨਾਂ ਦੋਵਾਂ 'ਚ ਹੀ ਨਾਪਿਆ ਜਾਂਦਾ? ਜਿਵੇਂ ਕਿ ਹੁਣ ਇੱਕ ਮੇਰੇ ਕੋਲ ਪੇਸ਼ੈਂਟ ਹੈਗੇ ਆ, ਜਾਂ ਆਪਾਂ ਗੱਲ ਕਰੀਏ ਕਿ ਕਿਸੇ ਨੇ, ਕਲਾਇੰਟ ਨੇ ਗੱਲ ਕੀਤੀ ਸੀ ਕਿ ਭਾਰ ਜਿਹੜਾ ਹੈਗਾ ਘੱਟ ਵੀ ਨਹੀਂ ਰਿਹਾ, ਵੱਧ ਵੀ ਨਹੀਂ ਰਿਹਾ, ਭਾਰ ਸਟੇਬਲ ਹੈ, ਠੀਕ ਹੈ, ਲੇਕਿਨ ਉਹਦੇ ਵਿੱਚ ਕੀ ਹੈ ਕਿ ਵੀਕਨੈਸ ਆ ਰਹੀ ਹੈਗੀ ਆ, ਪਲਸ ਰੇਟ ਬਹੁਤ ਜ਼ਿਆਦਾ ਵੱਧਦੀ ਹੈਗੀ ਆ, ਔਰ ਉਹ ਹਰ ਰੋਜ਼ ਹੈ ਕਦੀ 200 'ਤੇ ਚਲੇ ਜਾਂਦੀ, ਕਦੀ 152, ਕਦੀ 100, ਮਤਲਬ ਉਹ 120 ਤੋਂ ਥੱਲੇ ਨਹੀਂ ਆਉਂਦੀ, 120 ਤੋਂ ਪਲੱਸ ਹੀ ਜਾਂਦੀ ਹੈ। ਹਾਂ, ਵਿੱਚ ਆ ਕੇ ਨੋਰਮਲ ਹੋ ਜਾਂਦੀ ਹੈ, ਜਿਵੇਂ ਕਿਤੇ 97 ਹੋ ਗਈ ਜਾਂ 95 ਹੋ ਗਈ ਜਾਂ ਫਿਰ 65 ਜਾਂ ਫਿਰ 65 61 'ਤੇ ਚਲੇ ਗਈ ਪਿੱਛੇ ਨੂੰ। ਤੇ ਕੀ ਇਹ ਵੀ ਰੀਜ਼ਨ ਕੋਈ ਹੋ ਸਕਦਾ ਹੈ ਕਿ ਇਹ ਵੀ ਕੋਈ ਥਾਇਰਾਇਡ ਦਾ ਹੀ ਸਾਈਨ ਹੈਗਾ ਜਾਂ ਫਿਰ ਬਾਡੀ ਦੇ ਵਿੱਚ ਕੋਈ ਹੋਰ, ਮਤਲਬ ਇਹਨੂੰ ਆਪਾਂ ਕਹਿ ਸਕਦੇ ਕਿ ਕੋਈ ਹੋਰ ਪ੍ਰੋਬਲਮ ਅਕਰ ਹੋ ਰਹੀ ਹਾਰਟ ਰਿਲੇਟਡ ਜਾਂ ਸਮਥਿੰਗ?
ਇਹ ਵੀ ਬਹੁਤ ਵਧੀਆ ਸਵਾਲ ਤੁਸੀਂ ਪੁੱਛਿਆ ਆ।
ਜੀ।
ਥਾਇਰਾਇਡ ਜਿਹੜਾ ਹੈ, ਉਹ ਬੇਸਿਕਲੀ ਦੋ ਤਰੀਕੇ ਹੀ ਹੁੰਦੇ ਹੈਗੇ ਆ।
ਹੂੰ।
ਜਾਂ ਤਾਂ ਉਹ ਘੱਟ ਕੰਮ ਕਰਦਾ ਹੈ।
ਜੀ।
ਜਦੋਂ ਘੱਟ ਕੰਮ ਕਰਦਾ ਹੈ ਤਾਂ ਉਹਨੂੰ ਅਸੀਂ ਹਾਈਪੋਥਾਇਰਾਇਡਿਜ਼ਮ ਕਹਿੰਦੇ ਆ।
ਹੂੰ।
ਜਦੋਂ ਉਹਦੇ ਹਾਰਮੋਨ ਜਿਹੜੇ ਆ ਜ਼ਿਆਦਾ ਕੰਮ ਕਰਦੇ ਹੈਗੇ ਆ ਔਰ ਜ਼ਿਆਦਾ ਮਾਤਰਾ ਦੇ ਵਿੱਚ ਹੁੰਦੇ ਆ, ਉਹਨੂੰ ਅਸੀਂ ਹਾਈਪਰ ਥਾਇਰਾਇਡਿਜ਼ਮ ਕਹਿੰਦੇ ਆ।
ਹੂੰ। ਬਿਲਕੁਲ।
ਔਰ ਇਹ ਜਿਹੜਾ ਦੋਨੋਂ ਹੀ ਚੀਜ਼ਾਂ ਹੈਗੀਆਂ ਆ, ਇਹ ਮਤਲਬ ਨਾਲ ਨਾਲ ਨਹੀਂ ਚੱਲਦੀਆਂ ਤੇ ਨਾਰਮਲੀ ਇਹ ਕਿਸੇ ਨੂੰ ਹਾਈਪੋਥਾਇਰਾਇਡਿਜ਼ਮ ਹੁੰਦੀ ਆ, ਕਿਸੇ ਨੂੰ ਹਾਈਪਰਥਾਇਰਾਇਡਿਜ਼ਮ ਹੁੰਦੀ ਆ।
ਹੂੰ।
ਪਰ ਜਦੋਂ ਇਹ ਆਟੋ ਇਮਿਊਨਿਟੀ ਦੇ ਵਿੱਚ ਬਦਲ ਜਾਂਦੀ ਆ, ਜਦੋਂ ਮਤਲਬ ਸਾਡੀ ਬਾਡੀ ਦੇ ਸੈੱਲ ਹੀ ਸਾਡੀ ਬਾਡੀ ਨੂੰ ਰਿਐਕਟ ਕਰਨਾ ਸ਼ੁਰੂ ਕਰ ਦਿੰਦੇ, ਜਿਹਨੂੰ ਅਸੀਂ ਆਟੋ ਇਮਿਊਨਿਟੀ ਕਹਿੰਦੇ ਆ ਜਾਂ ਹਾਸ਼ੀਮੋਟੋਸ ਡਿਜ਼ੀਜ਼ ਕਹਿੰਦੇ ਆ, ਉਹਦੇ ਵਿੱਚ ਕੀ ਹੁੰਦਾ ਆ, ਉਹਦੇ ਵਿੱਚ ਇਹ ਦੋਨੇ ਹੀ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ ਹੈਗੀਆਂ ਆ।
ਹੂੰ। ਹੂੰ।
ਕਈ ਵੇਲੇ ਸਿੰਪਟਮ ਜਿਹੜੇ ਹੈਗੇ ਆ ਉਹ ਹਾਈਪਰ ਵਾਲੇ ਆ ਜਾਂਦੇ ਆ ਔਰ ਕਈ ਵਾਰੀ ਸਿੰਪਟਮ ਜਿਹੜੇ ਆ ਉਹ ਹਾਈਪੋ ਵਾਲੇ ਆ ਜਾਂਦੇ ਆ, ਕਿਉਂਕਿ ਉਹ ਉਸ ਵੇਲੇ ਜਿਹੜੇ ਥਾਇਰਾਇਡ ਦੇ ਅੰਦਰ ਲਾਈਨਿੰਗਸ ਹੈਗੀਆਂ ਆ, ਉਹਨਾਂ ਦੇ ਵਿੱਚ ਇਨਫਲੇਮੇਸ਼ਨ, ਸੋਜ ਹੋ ਜਾਂਦੀ ਹੈਗੀ ਆ।
ਹੂੰ।
ਉਹ ਸੋਜ ਦੇ ਕਾਰਨ ਕਦੀ ਤਾਂ ਜਿਹੜੇ ਹਾਰਮੋਨ ਆ ਜ਼ਿਆਦਾ ਬਣਨੇ ਸ਼ੁਰੂ ਹੋ ਜਾਂਦੇ ਆ ਔਰ ਕਦੀ ਉਹ ਘੱਟ ਬਣਦੇ ਹੈਗੇ ਆ।
ਹੂੰ। ਹੂੰ।
ਉਹਦੇ ਕਰਕੇ ਫਿਰ ਇਹ ਪ੍ਰੋਬਲਮ ਜ਼ਿਆਦਾ ਹੁੰਦੀ ਹੈਗੀ ਆ। ਅਦਰਵਾਈਜ਼ ਜਿਹੜੀ ਹਾਈਪਰਥਾਇਰਾਇਡਿਜ਼ਮ, ਉਹਦੇ ਵਿੱਚ ਜਿਹੜਾ ਤੁਸੀਂ ਦੱਸਿਆ ਹੈ ਕਿ ਪਲਸ ਰੇਟ ਜਿਹੜਾ ਆ ਉਹ ਬਹੁਤ ਬਹੁਤ ਜ਼ਿਆਦਾ ਹੋ ਜਾਂਦਾ ਆ, ਉਹਦੇ ਵਿੱਚ ਸਾਡੀ ਜਿਹੜੀ ਐਨਰਜੀ ਹੈਗੀ ਆ ਉਹ ਬਹੁਤ ਜ਼ਿਆਦਾ ਯੂਜ਼ ਹੁੰਦੀ ਹੈਗੀ ਆ, ਹਾਰਟ ਵੀ ਤੇਜ਼ ਚੱਲਦਾ ਹੈਗਾ ਆ, ਸਾਡੇ ਹੱਥਾਂ ਨੂੰ ਵੀ ਕੰਬਣੀਆਂ ਹੁੰਦੀਆਂ ਹੈਗੀਆਂ ਆ ਔਰ ਪਸੀਨੇ ਵੀ ਜ਼ਿਆਦਾ ਆਉਂਦੇ ਆ।
ਹੂੰ।
ਉਹਦੇ ਨਾਲ ਕੀ ਆ ਕਿ ਸਾਡਾ ਜਿਹੜਾ ਮੈਟਾਬੋਲਿਜ਼ਮ ਹੈਗਾ ਆ ਉਹ ਬਹੁਤ ਜ਼ਿਆਦਾ ਹੁੰਦਾ ਹੈਗਾ ਆ ਔਰ ਉਹਦੇ ਨਾਲ ਵਜ਼ਨ ਵੀ ਘਟ ਸਕਦਾ ਹੈਗਾ ਆ ਤੇ ਇਸ ਨੂੰ ਅਸੀਂ ਹਾਈਪਰਥਾਇਰਾਇਡਿਜ਼ਮ ਕਹਿੰਦੇ ਆ।
ਹੂੰ। ਹੂੰ।
ਔਰ ਜਦੋਂ ਹਾਈਪੋਥਾਇਰਾਇਡਿਜ਼ਮ ਹੁੰਦਾ ਆ, ਉਹਦੇ ਵਿੱਚ ਕੀ ਹੁੰਦਾ ਆ ਕਿ ਸਾਡੀ ਬਾਡੀ ਦਾ ਮੈਟਾਬੋਲਿਜ਼ਮ ਜਿਹੜਾ ਹੈਗਾ ਆ ਉਹ ਬਹੁਤ ਘਟ ਜਾਂਦਾ ਹੈਗਾ ਆ।
ਹੂੰ।
ਉਹਦੇ ਵਿੱਚ ਕੀ ਹੁੰਦਾ ਕਿ ਸਾਨੂੰ ਸੁਸਤੀ ਪਈ ਰਹਿੰਦੀ ਹੈਗੀ ਆ, ਕੰਮ ਕਰਨ ਨੂੰ ਰੂਹ ਨਹੀਂ ਕਰਦੀ, ਥਕਾਵਟ ਹੋ ਜਾਂਦੀ ਹੈਗੀ ਆ, ਮਤਲਬ ਜਿੱਦਾਂ ਸਾਡੇ ਬ੍ਰੇਨ ਦੇ ਵਿੱਚ ਫੌਗ ਹੋ ਜਾਂਦੀ ਆ, ਜਿੱਦਾਂ ਧੁੰਦਲਾ ਧੁੰਦਲਾ ਜਿਹਾ ਹੋ ਜਾਂਦਾ ਹੈਗਾ, ਉਦਾਸੀ ਹੋ ਜਾਂਦੀ ਹੈਗੀ ਆ ਤੇ ਸਾਡਾ ਜਿਹੜਾ ਬਾਡੀ ਹੈਗੀ ਆ ਉਹ ਫੁੱਲਣੀ ਸ਼ੁਰੂ ਹੋ ਜਾਂਦੀ ਆ, ਉਹਦੇ ਵਿੱਚ ਸੋਜ ਆ ਜਾਂਦੀ ਹੈਗੀ ਆ। ਜਿਹੜੇ ਸਾਡੇ ਵਾਲ ਹੈਗੇ ਆ ਉਹ ਖੁਸ਼ਕ ਹੋ ਜਾਂਦੇ ਹੈਗੇ ਆ, ਚਮੜੀ ਖੁਸ਼ਕ ਹੋ ਜਾਂਦੀ ਹੈਗੀ ਆ ਤੇ ਉਹਦੇ ਵਿੱਚ ਸਾਰੇ ਮਤਲਬ ਸਰੀਰ ਦੇ ਵਿੱਚ ਜਦੋਂ ਮਤਲਬ ਮੈਟਾਬੋਲਿਜ਼ਮ ਜਿਹੜਾ ਹੈਗਾ ਘਟ ਜਾਂਦਾ ਹੈਗਾ ਆ, ਤਾਂ ਉਹਦੇ ਨਾਲ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਮਤਲਬ ਘਟ ਜਾਂਦੀਆਂ ਹੈਗੀਆਂ ਆ। ਸਾਡੀ ਡਾਈਜੈਸ਼ਨ ਵੀ ਘਟ ਜਾਂਦੀ ਆ, ਸਾਡਾ ਖਾਣ ਪੀਣ ਵੀ ਘਟ ਜਾਂਦਾ ਹੈਗਾ ਆ ਔਰ ਸਾਡਾ ਜਿਹੜਾ ਵਜ਼ਨ ਹੈਗਾ ਆ ਉਹ ਵਧਣਾ ਸ਼ੁਰੂ ਹੋ ਜਾਂਦਾ ਹੈ।
ਜੀ।